ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰ ਬਾਦ ਨੂੰ ਕੰਟਰੋਲ ਕਰਾਂਦਾ ਨਹੀਂ ਉਹ ਤਾਂ ਹੈਗਾ ਕਿ ਆਪਣੇ ਨੂੰ ਦੂਜਿਆਂ ਨੂੰ ਕਿਵੇਂ ਭੰਡਣਾ ਆਪਾਂ ਤੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਕਰਾਰ ਦੇ ਕੇ ਤੇ ਆਪਣੇ ਗੜੋਂ ਰਿਸਪਾਂਸਿਬਿਲਟੀ ਧਾ ਦੇ। ਔਰ ਇਕਲਾ ਬੰਗਾ ਇੱਕ ਆਈਸੋਲੇਟਡ ਇਨਸੀਡੈਂਟ ਨਹੀਂਗਾ। ਕੋਈ ਦਿਨ ਪੰਜਾਬ ਚ ਨਹੀਂ ਜਾਂਦਾ ਜਿੱਦਣ ਫਰੋਤੀਆਂ ਨਹੀਂ ਮੰਗੀਆਂ ਜਾਂਦੀਆਂ ਦਿਨ ਦਿਹਾੜੇ ਕਤਲੋਗਾਰੀ ਨਹੀਂ ਕੀਤੀ ਜਾਂਦੀ ਗੋਲੀਆਂ ਨਹੀਂ ਚੱਲਦੀਆਂ। ਅਨੇਕਾਂ ਸੀਸੀਟੀਵੀ ਦੀਆਂ ਫੁਟੇਜ ਸਾਰੇ ਪੰਜਾਬ ਦੇ ਤੁਸੀਂ ਲੋਕਾਂ ਨੇ ਦੇਖੀਆਂ। ਕੁਛ ਨਹੀਂ। ਤੇ ਕਰਨਾ ਚਾਹਣਾ ਕਿ ਭਗਵਾਨਪਨ ਪਹਿਲਾ ਇਸ ਇਹ ਸਾਬਤ ਕਰੇ ਐਸ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ ਉਹਦਾ ਰੋ ਰੋ ਕੇ ਔਰ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਤੁਸੀਂ ਸਾਡੀ ਸਿਕਿਉਰਿਟੀ ਸਿੱਧੂ ਮੂਸੇਵਾਲੇ ਦੀ ਜਿਹੜੀ ਲੀਕੇਜ ਕੀਤੀ ਫੇਸਬੁਕ ਤੇ ਬਲਤੇਜ ਪੰਨੂスメਦ ਤੁਹਾਡੀ ਪਾਰਟੀ ਦੇ ਹੋਰ ਆਗੂਆਂ ਨੇ ਮੇਰਾ ਮੁੰਡਾ ਇਸ ਕਰਕੇ ਮਾਰੇਗਾ ਕਦੀ ਕਿਸੇ ਨੇ ਉਹਦੀ ਰਿਕਾਰਡ ਕਰਕੇ ਸਟੇਟਮੈਂਟ ਐਫ ਆਈ ਆਰ ਦਰਜ ਕੀਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਪੰਜਾਬ ਦੀ ਪੁਲਿਸ ਦਾ ਸਿਆਸੀ ਕਰਨ ਇੰਨਾ ਉਹ ਇੰਨੇ ਵੱਡੇ ਪੱਦਰ ਤੇ ਕਰਤਾ ਇਹਨਾਂ ਨੇ ਕਿ ਉਹਦਾ ਉਹਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਠੁੱਕਿਆ ਜਾ ਰਿਹਾ ਪਰ ਚੇਤੇ ਤੇਰੋ ਚੱਕ ਲੋ ਢਾ ਲੋ ਜਿਹੜਾ ਲੱਭਦਾ ਜਿਹੜਾ ਬੋਲਦਾ ਫੇਸਬੁੱਕ ਤੇ ਕੋਈ ਐਕਟੀਵਿਸਟ ਬੋਲਦੇ ਨੇ ਕੁ ਟਵਿੱਟਰ ਤੇ ਬੈਠੇ ਨੇ ਉਹਨਾਂ ਦੇ ਬੱਚੇ ਦਰਜ ਕਰ ਦਿਓ ਉਹਨਾਂ ਨੂੰ ਚੱਕ ਲੋ ਉਹਨਾਂ ਦੇ ਐਫ ਆਈ ਆਰ ਕਰ ਦਿਓ ਥਿਸ ਇਸ ਨੋਟ ਦ ਵਰਕ ਆਫ ਪੁਲਿਸ ਜਦੋਂ ਤੁਸੀਂ ਪੁਲਿਸ ਤੋਂ ਗਲਤ ਕੰਮ ਲਵੋਗੇ ਉਹਦੀਆਂ ਪ੍ਰਾਇਰੀਟੀਆਂ ਨਹੀਂ ਫਿਕਸ ਕਰੋਗੇ ਤੁਸੀਂ ਆਪਣੇ ਐਸ ਐਸ ਪੀਜ਼ ਨੂੰ ਤੇ ਪੁਲਿਸ ਆਫੀਸਰ ਦੇ ਹੱਥ ਬੰਨ ਕੇ ਰੱਖੋਗੇ ਕਿ ਹਰ ਹੁਕਮ ਸਾਡਾ ਹੀ ਪ੍ਰਵਾਨ ਹੋਵੇਗਾ ਕਿ ਫਿਰ ਪੁਲਿਸ ਆਪਣਾ ਕਿਵੇਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੇਗੀ ਉਹ ਬਹਿ ਫਤੇ ਦੋਸਤੋ ਅੱਜ ਕੱਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਬੜਾ ਸ਼ੋਰ ਮਚਿਆ ਹੋਇਆ ਹਰ ਇੱਕ ਆਪਣੀਆਂ ਰੋਟੀਆਂ ਸੇਕ ਰਿਹਾ ਵਾ ਆਮ ਆਦਮੀ ਪਾਰਟੀ ਦਾ ਇਸ ਗੈਂਗਸਟਰਵਾਦ ਨੂੰ ਇਹੀ ਕਹੀ ਜਾਂਦੇ ਮਗਰਲੀ ਪਾਰਟੀਆਂ ਦੀ ਦੇਣ ਆ ਔਰ ਅੱਜ ਤੋਂ ਦੋਕ ਦਿਨ ਪਹਿਲਾਂ ਚਾਰ ਪੰਜ ਲੀਡਰ ਆਮ ਆਦਮੀ ਬੋਕਰ ਪਾਰਟੀ ਦੇ ਬਹਿ ਕੇ ਜੋ ਗਾਲਾਂ ਕੱਢੀਆਂ ਸੁਪੀਰ ਬਾਦਲ ਨੂੰ ਅਖਿ ਉਹਨਾਂ ਨੇ ਗੈਂਗਸਟਰਵਾਦ ਪੈਦਾ ਕਰਤਾ ਉਹਨਾਂ ਨੇ ਕੈਂਡੀਡੇਟ ਲੈੰਦਾ ਕਿਉਂਕਿ ਉਹਨਾਂ ਨੂੰ ਐਂ ਲੱਗ ਰਿਹਾ ਕਿ ਸ਼ਾਇਦ ਪੋਲਿਟਿਕਲ ਚੈਲੰਜ ਕਿਤੇ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਉੱਪਰ ਆ ਰਿਹਾ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਉਹਨਾਂ ਨੂੰ ਦਬਾਓ ਡਰਾਓ ਐਫ ਆਈ ਆਰ ਦਰਜ ਕਰਤੀ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਕੋਈ 60 70 ਬੰਦਿਆਂ ਦੇ ਖਿਲਾਫ 25 30 ਬੰਦੇ ਚੱਕ ਲਏ ਬਾਕੀ ਅਣਪਛਾਤੇ ਚੱਕ ਕਰਾਰ ਦੇ ਦਿੱਤੇ ਕਿ ਜੇ ਲੋੜ ਪਈ ਇਹਨਾਂ ਨੂੰ ਚੱਕ ਕੇ ਅੰਦਰ ਦੇਾਂਗੇ دہشت ਪੈਦਾ ਕਰਾਂਗੇ ਜਿਹੜੀ ਕੈਂਡੀਡੇਟ ਦੀ ਲੜਕੀ ਸੀ ਕੰਚਨਪ੍ਰੀਤ ਉਹਨੂੰ ਅਰੈਸਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਚਲੋ ਇਹਨਾਂ ਦੇ ਹੱਥ 'ਤੇ ਲੱਗੇ ਉਹ ਨਿਕਲ ਗਈ ਇੱਕ ਐਸਐਸਪੀ ਇਕ ਅਧਿਕਾਰੀ IPS ਮਨਿੰਦਰ ਸਿੰਘ ਉਸ ਨੂੰ ਸਿਰਫ ਇਸ ਲਈ ਸਸਪੈਂਡ ਕੀਤਾ ਕਿ ਤੂੰ ਕੰਚਨਪ੍ਰੀਤ ਨੂੰ ਕਿਉਂ ਨਹੀਂ ਅਰੈਸਟ ਕੀਤਾ ਅੰਮ੍ਰਿਤਸਰ ਸ਼ਾਦ ਮਜੀਠੇ ਜ਼ਿਲ੍ਹੇ ਦਾ SSP ਸੀਗਾ ਉਹਨੂੰ ਨਾਮ ਦਿੱਤਾ ਕਿ ਗੈਂਗਸਟਰਸ ਨੂੰ ਕੰਟਰੋਲ ਕਰਨ ਵਿੱਚ ਫੇਲ ਹੋਇਆ SSP ਇਸ ਕਰਕੇ ਅਸੀਂ ਉਹਨੂੰ ਸਸਪੈਂਡ ਕਰ ਦਿੱਤੇ ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਬੰਗੇ ਦਿਨ ਦਿਹਾੜੇ ਆ ਵੀਡੀਓ ਦੇਖੋ ਤੁਸੀਂ ਕੀ ਉੱਥੋਂ ਦੇ SSP ਨੂੰ ਸਸਪੈਂਡ ਕੀਤਾ ਹੁਣ ਇਹ ਕੀ ਮਾਮਲਾ ਪੁਲਿਸ ਦੀ ਰਿਸਪੌਂਸਿਬਿਲਟੀ ਦਾ ਨਹੀਂਗਾ ਕਿ ਉਥੋਂ ਦੇ ਐਸਐਸਪੀ ਨੂੰ ਜਾਂ ਜਿਹੜੇ ਕੰਸਰਨਡ ਆਫਿਸਰ ਸੀ ਕਿਸੇ ਨੂੰ ਸਸਪੈਂਡ ਕੀਤਾ ਨਹੀਂ ਕੀਤਾ ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰਵਾਦ ਨੂੰ ਕੰਟਰੋਲ ਕਰਾਂਦਾ ਨਹੀਂ ਉਹ ਤਾਂ ਹੈਗਾ ਕਿ ਆਪਣਿਆਂ ਨੂੰ ਦੂਜਿਆਂ ਨੂੰ ਕਿਵੇਂ ਭੰਡਣਾ ਆਪਾਂ ਤੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਕਰਾਰ ਦੇ ਕੇ ਤੇ ਆਪਣੇ ਗਲੋਂ ਰਿਸਪੌਂਸਿਬਿਲਟੀ ਦਾ ਦੇਣ ਔਰ ਕੱਲਾ ਬੰਗਾ ਇੱਕ ਆਈਸੋਲੇਟਿਡ ਇਨਸੀਡੈਂਟ ਨਹੀਂਗਾ ਕੋਈ ਦਿਨ ਪੰਜਾਬ ਚ ਨਹੀਂ ਜਾਂਦਾ ਜਿੱਦਣ ਫਰੋਤੀਆਂ ਨਹੀਂ ਮੰਗੀਆਂ ਜਾਂਦੀਆਂ ਦਿਨ ਦਿਹਾੜੇ ਕਤਲੋਗਾਰਤ ਨਹੀਂ ਕੀਤੀ ਜਾਂਦੀ ਗੋਲੀਆਂ ਨਹੀਂ ਚੱਲਦੀਆਂ ਅਨੇਕਾਂ ਸੀਸੀਟੀਵੀ ਦੀਆਂ ਫੁਟੇਜ ਸਾਰੇ ਪੰਜਾਬ ਦੇ ਤੁਸੀਂ ਲੋਕਾਂ ਨੇ ਦੇਖ ਲਿਆ ਕੁਝ ਨਹੀਂ ਹੋਇਆ ਆ 2 ਦਿਨ ਪਹਿਲਾਂ ਸਾਡੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਸਿੰਘ ਰੰਦਾਵਾ ਉਹਨਾਂ ਨੂੰ ਗੈਂਗਸਟਰਸ ਦੀ ਥ੍ਰੇਟਾਈ ਸ਼ਰੇਆਮ ਸਰਦਾਰ ਬਲਕੌਰ ਸਿੰਘ ਮੂਸੇਵਾਲੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਸ਼ਰੇਆਮ ਥ੍ਰੇਟਾਈ ਆ ਕੀ ਪੰਜਾਬ ਸਰਕਾਰ ਇਹਨਾਂ ਥ੍ਰੈਟਸ ਨੂੰ ਰੋਕ ਪਾਈਗਾ ਔਰ ਕੱਲੇ ਇਹਨਾਂ ਨੂੰ ਨਹੀਂ ਹਾਰੀ ਜਿਹੜਾ ਵੀ ਮਾੜਾ ਮੋਟਾ ਖਾਂਦਾ ਪੀਂਦਾ ਬੰਦਾ ਉਸ ਨੂੰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਨੇ ਚੁੱਪਚੀਤੇ ਜਿਹੜੀਆਂ ਇਹ ਫਰੋਤੀਆਂ ਦੇਤੀਆਂ ਕਿੰਨੇ ਲੋਕਾਂ ਨੇ ਕਿੰਨੀ ਗ੍ਰਾਸ਼ੀ ਅਦਾ ਕਰ ਦਿੱਤੀ ਕਿਸੇ ਨੂੰ ਕੁਝ ਪਤਾ ਨਹੀਂਗਾ ਔਰ ਸਿੱਧੂ ਮੂਸੇਵਾਲੇ ਦੇ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਪਹਿਲਾ ਇਹ ਸਾਬਤ ਕਰੇ ਐਜ਼ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ ਉਹਦਾ ਰੋ ਰੋ ਕੇ ਔਰ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਤੁਸੀਂ ਸਾਡੀ ਸਿਕਿਉਰਿਟੀ ਸਿੱਧੂ ਮੂਸੇਵਾਲੇ ਦੀ ਜਿਹੜੀ ਲੀਕੇਜ ਕੀਤੀ ਫੇਸਬੁੱਕ ਤੇ ਬਲਤੇਜ ਪੰਨੂ ਸਮੇਤ ਤੁਹਾਡੀ ਪਾਰਟੀ ਦੇ ਹੋਰ ਆਗੂਆਂ ਨੇ ਮੇਰਾ ਮੁੰਡਾ ਇਸ ਕਰਕੇ ਮਾਰੇਗਾ ਕਦੀ ਕਿਸੇ ਨੇ ਉਹਦੀ ਰਿਕਾਰਡ ਕਰਕੇ ਸਟੇਟਮੈਂਟ ਐਫ ਆਈ ਆਰ ਦਰਜ ਕੀਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਨਹੀਂ ਕੀਤੀ ਇਸ ਲਈ ਮੇਰਾ ਮੰਨਣਾ ਵਾ ਕਿ ਅਸਲ ਕਹਾਣੀ ਇਹ ਆ ਕਿ ਜਿਹੜਾ ਗੈਂਗਸਟਰਵਾਦ ਉਹ ਤਾਂ ਵੀ ਵਧ ਰਿਹਾ ਪੰਜਾਬ ਵਿੱਚ ਕਿਉਂਕਿ ਪੁਲਿਸ ਤੋਂ ਦੁਰਉਪਯੋਗ ਕੀਤਾ ਜਾ ਰਿਹਾ ਜਿਹੜੀ ਅਸਲ ਪੁਲਿਸ ਦੀ ਡਿਊਟੀ ਆ ਤੂੰ ਆਪੋ ਲਾਅ ਐਂਡ ਆਰਡਰ ਇਨ ਪੰਜਾਬ ਉਹਦੇ ਲਈ ਤਾਂ ਵਰਤਿਆ ਨਹੀਂ ਜਾ ਰਿਹਾ ਇਹ ਤਾਂ ਜਦੋਂ ਕਿਤੇ ਮੰਤਰੀ ਸੰਤਰੀ ਮੁੱਖ ਮੰਤਰੀ ਨਿਕਲਦਾ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਸੌ ਸੈਂਕੜੇ ਦੀਆਂ ਗੱਡੀਆਂ ਲਈ ਫਿਰਦੇ ਉਸ ਦਿਨ ਤਾਂ ਸਾਲੇ ਸਾਰੇ ਜ਼ਿਲ੍ਹੇ ਦਾ ਧਿਆਨ ਜਿਹੜਾ ਮੁੱਖ ਮੰਤਰੀ ਤੇ ਮੰਤਰੀਆਂ ਤੇ ਹੋ ਜਾਂਦਾ ਕੱਲੇ ਉੱਥੇ ਨਹੀਂ ਉੱਤੇ ਥੱਲੇ ਪੱਧਰ ਤੱਕ ਜਿਹੜੇ ਇਹਨਾਂ ਦੇ ਕੋਈ ਹਲਕਾਏ ਹੋ ਇਨਚਾਰਜ ਲਾਏ ਨੇ ਕੋਈ ਛੋਟੇ ਮੋਟੇ ਇਹਨਾਂ ਦੇ ਹੋਰ ਚੌਧਰੀ ਬਣੇ ਨੇ ਤਿੰਨ ਤਿੰਨ ਚਾਰ ਚਾਰ ਗੱਡੀਆਂ ਪੁਲਿਸ ਦੀਆਂ ਤਾਂ ਉਹ ਲਈ ਫਿਰਦੇ ਨੇ ਤੇ ਫੇਰ ਪੰਜਾਬ ਦਾ ਲਾਅ ਐਂਡ ਆਰਡਰ ਕਿਵੇਂ ਕੰਟਰੋਲ ਹੋਵੇਗਾ ਇਹੀ ਪੁਲਿਸ ਨੇ ਕੰਟਰੋਲ ਕਰਨਾ ਇਹੀ ਥਾਣਿਆਂ ਵਿੱਚ ਨਫਰੀ ਕੱਢ ਕੇ ਤੁਸੀਂ ਆਪਣੇ ਲਈ ਵਰਤੋਂਗੇ ਤੇ ਫੇਰ ਲ ਮੇਰੇ ਆਪਣੇ ਹਲਕੇ ਦੇ ਵਿੱਚ ਨਿਤ ਦਿਨ ਬੜੀਆਂ ਵੱਡੀਆਂ ਵੱਡੀਆਂ ਚੋਰੀਆਂ ਹੋਈਆਂ ਲੇਕਿਨ ਪੁਲਿਸ ਕੁਝ ਕਰ ਨਹੀਂ ਸਕਦੀ ਕਿਉਂਕਿ ਪੁਲਿਸ ਦਾ ਉਪਯੋਗ ਤਾਂ ਦੂਜੇ ਪਾਸੇ ਕੀਤਾ ਜਾ ਰਿਹਾ ਔਰ ਦੂਸਰਾ ਪੰਜਾਬ ਦੀ ਪੁਲਿਸ ਦਾ ਸਿਆਸੀ ਕਰਨ ਇੰਨਾ ਬਹੁਤ ਇੰਨੇ ਵੱਡੇ ਪੱਧਰ ਤੇ ਕਰਤਾ ਇਹਨਾਂ ਨੇ ਕਿ ਉਹਦਾ ਉਹਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਠੋਕਿਆ ਜਾ ਰਿਹਾ ਪਰਚੇ ਦੇ ਦਿਓ ਚੱਕ ਲੋ ਢਾ ਲੋ ਜਿਹੜਾ ਲੱਭਦਾ ਜਿਹੜਾ ਬੋਲਦਾ ਫੇਸਬੁੱਕ ਤੇ ਕੋਈ ਐਕਟਿਵਿਸਟ ਬੋਲਦੇ ਨੇ ਕੁਟ ਟਵਿੱਟਰ ਤੇ ਬੈਠੇ ਨੇ ਉਹਨਾਂ ਦੇ ਪਰਚੇ ਦਰਜ ਕਰ ਦਿਓ ਉਹਨਾਂ ਨੂੰ ਚੱਕ ਲੋ ਉਹਨਾਂ ਦੇ ਐਫ ਆਈ ਆਰ ਕਰ ਦਿਓ this is not the work of police ਜਦੋਂ ਤੁਸੀਂ ਪੁਲਿਸ ਤੋਂ ਗਲਤ ਕੰਮ ਲਵੋਗੇ ਉਹਦੀਆਂ ਪ੍ਰਾਇਰਟੀਜ਼ ਨਹੀਂ ਫਿਕਸ ਕਰੋਗੇ ਤੁਸੀਂ ਆਪਣੇ ਐਸਐਸਪੀਜ਼ ਨੂੰ ਤੇ ਪੁਲਿਸ ਆਫੀਸਰ ਦੇ ਹੱਥ ਬੰਨ ਕੇ ਰੱਖੋਗੇ ਕਿ ਹਰ ਹੁਕਮ ਸਾਡਾ ਹੀ ਪ੍ਰਵਾਨ ਹੋਵੇਗਾ ਤੇ ਫਿਰ ਪੁਲਿਸ ਆਪਣਾ ਕਿਵੇਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੇਗੀ ਵੈਸੇ ਪੁਲਿਸ ਫੋਰਸ ਪੰਜਾਬ ਦੀ ਅੱਛੀ ਫੋਰਸ ਹੈ ਅਗਰ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਵੇ ਅਗਰ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਤੁਸੀਂ ਐਬਸੋਲੂਟਲੀ ਮੈਰਿਟ ਦੇ ਉੱਤੇ ਕੰਟਰੋਲ ਕਰਨਾ ਵਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦੇ ਲਾਅ ਐਂਡ ਆਰਡਰ ਠੀਕ ਹੋ ਸਕਦੇ ਦੇਖੋ ਕੱਲ ਪਰਸੋ ਹੋ रामपुरੇ ਫੂਲ ਵਾਲੇ ਐਮਐਲਏ ਦੀ ਇੱਕ ਨੇੜੇ ਖਾਸੋ ਖਾਸ ਆਦਮੀ ਕੋਈ ਉਹਦਾ ਨਾਮ ਇੱਕਮ ਕਿ ਕੀ ਹੈਗਾ ਇੱਕ ਔਰਤ ਦੀ ਆਡੀਓ ਲੀਕ ਹੋਈ ਆ ਜਸ ਟੀਵੀ ਦੇ ਸੌਰੀ ਆਰਐਮਬੀ ਟੀਵੀ ਦੇ ਜਸ ਸਾਡਾ ਵੀਰ ਹੈ ਉਹਨੇ ਸਾਰਾ ਖੁਲਾਸਾ ਕਰਤਾ ਲੇਕਿਨ ਪੁਲਿਸ ਉਧਰ ਨਹੀਂ ਜਾਵੇਗੀ ਚਿੱਟੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰੇਗੇ ਕਿਉਂਕਿ ਉਹ ਬੋਕਰ ਪਾਰਟੀ ਦੇ ਲੀਡਰ ਨੇ ਇਸ ਲਈ ਮੇਰਾ ਮੰਨਣਾ ਵਾ ਕਿ ਅੱਜ ਪੰਜਾਬ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਅਲਜ਼ਾਮ ਤਰਾਸ਼ੀ ਕਰ ਰਹੀ ਆ ਔਰ ਆਪਣਾ ਜਿਹੜਾ ਨਲੈਕੀ ਆ ਇਹਨਾਂ ਦੀ ਕਿਉਂਕਿ ਹੁਣ 4 ਸਾਲ ਹੋ ਗਏ ਕਿੰਨੀ ਦੇਰ ਤੁਸੀਂ ਕਹੋਗੇ ਕਿ ਮਗਰਲਿਆਨੇ ਗੈਂਗਸਟਰ ਪੈਦਾ ਕਰਤੇ ਮਗਰਲਿਆਨੇ ਗੈਂਗਸਟਰ ਪੈਦਾ ਕਰਤੇ 4 ਸਾਲ ਹੋ ਗਏ ਨੇ ਹੁਣ ਤੁਹਾਨੂੰ ਆਪਣੀ ਜ਼ਿੰਮੇਵਾਰੀ ਚੱਕ ਕੇ ਰਿਸਪਾਂਸਿਬਿਲਟੀ ਲੈ ਕੇ ਤੇ ਆਪਣੇ ਫੇਲੀਅਰ ਨੂੰ ਐਡਮਿਟ ਕਰਨਾ ਪਵੇਗਾ ਔਰ ਪੁਲਿਸ ਨੂੰ ਕਿਰਪਾ ਕਰਕੇ ਦੂਸਰੇ ਕਮਾਂ ਵਾਸਤੇ ਮਤ ਇਸਤੇਮਾਲ ਕਰੋ Let them do what they are actually supposed to do uphold law